ਕਿਸੇ ਨੇ ਪੁੱਛਿਆ ਵੀ ਜਿਵੇਂ ਮਹਾਰਾਜ ਨੇ ਕਹਿੰਦੇ ਵੀ ਸਿੱਖਾਂ ਦਾ ਰਾਜ ਆਏਗਾ ਨਾ, ਕੋਈ ਧਰਮ ਦਾ ਰਾਜ ਆਊਗਾ, ਚੰਗਾ ਰਾਜ ਆਉਣਾ, ਵੀ ਇਹ ਕਦੋਂ ਆਉਣਾ? ਅਤੇ ਸੰਤਾਂ ਨੇ ਉਦੋਂ ਇਹੀ ਬਚਨ ਕੀਤੇ ਵੀ ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਵੀ ਰਾਜ ਕਰੇਗਾ khalsa ਆਕੀ ਰਹੇ ਨਾ ਕੋਏ, ਵੀ ਮਹਾਰਾਜ ਦੇ ਬਚਨ ਅਟੱਲ ਨੇ, ਦੁਨੀਆ ਚਾਹੇ ਜਿੰਨੇ ਮਰਜ਼ੀ ਕੋਸ਼ਿਸ਼ਾਂ ਕਰ ਲੇ, ਇਹ ਸਿੱਖਾਂ ਦਾ ਘਰ ਬਣਨਾ ਹੀ ਬਣਨਾ, ਸਿੱਖਾਂ ਦਾ ਰਾਜ ਆਉਣਾ ਹੀ ਆਉਣਾ ਅਤੇ ਦੁਨੀਆ ਦੇ ਉੱਤੇ ਵੀ ਧਰਮ ਦਾ ਰਾਜ ਆਉਣਾ ਹੀ ਆਉਣਾ, ਵੀ ਇਹ ਬਚਨ ਅਟੱਲ ਨੇ। ਅਤੇ ਸਾਰਾ ਬ੍ਰਹਿਮੰਡ ਇੱਧਰੋਂ ਇੱਧਰ ਹੋ ਸਕਦਾ ਵੀ, ਪਰ ਗੁਰੂ ਸਾਹਿਬਾਨ ਦੇ ਜਿਹੜੇ ਬਚਨ ਹੈ ਉਹ ਨਹੀਂ ਹਿੱਲ ਸਕਦੇ। ਪਰ ਇੱਕ ਗੱਲ ਹੋਰ ਸੰਤਾਂ ਨੇ ਕਹੀ ਵੀ ਸਿੱਖਾਂ ਦੀ ਇੰਨੀ ਬੰਦਗੀ ਨਹੀਂ ਹੈ, ਵੀ ਮੁਸਲਮਾਨਾਂ ਦੀ ਬੰਦਗੀ ਬਹੁਤ ਹੈ, ਵੀ ਸਿੱਖਾਂ ਦਾ ਜਿਹੜਾ ਰਾਜ ਹੈ ਉਹ ਸਿੱਖਾਂ ਦੀ ਬੰਦਗੀ ਦੇ ਉੱਪਰ ਟਿਕਣਾ ਹੈ। ਸਿੱਖਾਂ ਜੇ ਆਪਣੀ ਬੰਦਗੀ ਨੂੰ ਵਧਾਉਣਗੇ ਤਾਂ ਹੀ ਉਹ ਰਾਜ ਆ ਸਕਦਾ, ਤਾਂ ਹੀ ਉਹ ਰਾਜ ਟਿਕ ਸਕਦਾ, ਜੇ ਬੰਦਗੀ ਨਹੀਂ ਤਾਂ ਨਹੀਂ। ਵੀ ਜੇ ਸਿੱਖ ਅੰਮ੍ਰਿਤ ਵੇਲੇ ਉੱਠਣਗੇ, ਇੱਕ ਗੁਰਦੁਆਰਾ ਸਾਹਿਬ 'ਚ ਥਾਂ ਥਾਂ 'ਤੇ ਬਚਨ ਲਿਖੇ ਹੁੰਦੇ ਸੰਤਾਂ ਦੇ, ਵੀ ਜੇ ਸਿੱਖ ਅੰਮ੍ਰਿਤ ਵੇਲੇ ਉੱਠ ਕੇ, ਜੇ ਸਿੱਖਾਂ ਦੇ ਪਿੰਡਾਂ ਦੇ ਵਿੱਚੋਂ ਅੰਮ੍ਰਿਤ ਵੇਲੇ ਖੂਹਾਂ ਦੇ ਉੱਪਰ ਡੋਲ ਖੜਕਣਗੇ, ਉਹਨਾਂ ਦਾ ਮਤਲਬ ਇਹ ਸੀਗਾ ਵੀ ਇਹ ਉਸ ਵੇਲੇ ਵੀ ਜੇ ਇਸ਼ਨਾਨ ਕਰਨਗੇ ਸਿੱਖ, ਉਹਨਾਂ ਵੇਲੇ 'ਚ ਖੂਹ ਹੁੰਦੇ ਨਾ, ਖੂਹਾਂ ਦੇ ਉੱਤੇ ਜਾ ਕੇ ਲੋਕੀ ਇਸ਼ਨਾਨ ਕਰਦੇ, ਵੀ ਇਹ ਖੂਹਾਂ ਦੇ ਡੋਲ ਖੜਕਣਗੇ ਅੰਮ੍ਰਿਤ ਵੇਲੇ, ਸਿੱਖ ਇਸ਼ਨਾਨ ਕਰਨਗੇ, ਫਿਰ ਬੰਦਗੀ 'ਚ ਜੁੜਨਗੇ, ਵੀ ਤਾਂ ਕਿਤੇ ਸਿੱਖਾਂ ਦਾ ਪ੍ਰਤਾਪ ਵਧਣਾ। ਬੰਦਗੀ ਬਿਨਾਂ ਪ੍ਰਤਾਪ ਨਹੀਂ ਵਧਣਾ, ਬੰਦਗੀ ਬਿਨਾਂ ਕੋਈ ਭਵਿੱਖ ਨਹੀਂ ਹੈ। ਸਿੱਖਾਂ ਨੂੰ ਇਸ ਮਸਲੇ ਵਿੱਚ sant ਸਮਝਦੇ ਸੀ ਵੀ ਬਹੁਤ ਪਿੱਛੇ ਹੈ, ਬੰਦਗੀ ਬਹੁਤ ਘੱਟ ਹੈ ਸਿੱਖਾਂ ਦੀ, ਜਿੰਨੀ ਹੋਣੀ ਚਾਹੀਦੀ ਉਨੀ ਹੈ ਨਹੀਂ। ਅਤੇ ਸੰਤਾਂ ਦਾ ਇਹ ਨਹੀਂ ਹੈ ਵੀ ਇਕੱਲਾ ਧਾਰਮਿਕ ਹੀ, ਨਾਲ ਨਾਲ ਰਾਜਨੀਤੀ ਦੇ ਵਿੱਚ ਵੀ ਹੈ। ਜਿੱਥੇ ਉਹਨਾਂ ਨੂੰ ਲੱਗਿਆ ਵੀ ਕਿ ਰਾਜਨੀਤੀ ਦੇ ਵਿੱਚ ਕਿਸੇ ਸਮੇਂ ਦੇ ਉੱਤੇ ਵੀ ਆਪਾਂ ਕਿਸੇ ਵੀ ਤਰ੍ਹਾਂ ਦੀ ਸੇਵਾ ਕਰ ਸਕਦੇ ਹੋਈਏ, ਉਹ ਉਹਨਾਂ ਨੇ ਹਾਮੀ ਭਰੀ ਹੈ। ਇੱਕ ਵਾਰੀ ਉਦੋਂ ਜਿੱਦਾਂ ਅੰਗਰੇਜ਼ ਸਰਕਾਰ ਦੇ ਹਾਲਾਤ ਬਣੇ, ਇਹ ਕੋਈ 1920 ਤੋਂ ਬਾਅਦ ਦੀ ਗੱਲ ਹੈ ਕਿ ਉਹਨਾਂ ਨੂੰ ਅਫਗਾਨਿਸਤਾਨ ਦੇ ਵਿੱਚੋਂ ਕਿਸੇ ਉੱਧਰਲੇ ਸਰਕਾਰ ਦਾ ਕੋਈ ਅਫਸਰ ਆਇਆ, ਸੰਤਾਂ ਦੇ ਕੋਲ ਆਇਆ ਅਤੇ ਇਹਨਾਂ ਨੂੰ ਕਹਿੰਦਾ ਵੀ ਜੇ ਅਸੀਂ ਉੱਧਰੋਂ ਬਗਾਵਤ ਸ਼ੁਰੂ ਕਰ ਦਈਏ ਅੰਗਰੇਜ਼ ਸਰਕਾਰ ਦੇ ਵਿਰੁੱਧ, ਵੀ ਪੰਥ ਤੁਹਾਡੇ ਨਾਲ ਆ, ਪੰਜਾਬ ਦੇ ਵਿੱਚ ਬਹੁਤ ਸਿੱਖ ਤੁਹਾਡੇ ਕਹੇ 'ਤੇ ਤੁਰਦੇ ਆ, ਵੀ ਤੁਸੀਂ ਸਾਡੇ ਨਾਲ ਫਿਰ ਲੱਗੋਗੇ ਅੰਗਰੇਜ਼ਾਂ ਦੇ ਖਿਲਾਫ ਲੜਨ ਦੇ ਲਈ? ਅਤੇ ਸੰਤਾਂ ਨੇ ਉਹਨਾਂ ਨੂੰ ਇਹੀ ਜਵਾਬ ਦੇ ਕੇ ਤੋਰਿਆ ਵੀ ਜੇ ਤੁਸੀਂ ਬਗਾਵਤ ਸ਼ੁਰੂ ਕਰੋ ਵੀ ਸਭ ਤੋਂ ਅੱਗੇ ਮੈਂ ਹੋਊਂਗਾ ਲੜਨ ਵਾਲਾ, ਤਲਵਾਰ ਚੁੱਕਣ ਵਾਲਾ, ਵੀ ਤੁਸੀਂ ਸ਼ੁਰੂ ਕਰੋ। ਉਹ ਗੱਲ ਕਰ ਉਹਨਾਂ ਨੇ ਕਿਤੇ ਐਸਾ ਕੁਛ ਕੀਤਾ ਨਹੀਂ, ਕੋਈ ਬਗਾਵਤ ਉਹਨਾਂ ਨੇ ਸ਼ੁਰੂ ਨਹੀਂ ਕੀਤੀ। ਜੇ ਕਿਤੇ ਹੁੰਦੀ
ਤਾਂ sant ਸਭ ਤੋਂ ਅੱਗੇ ਹੋਣ।
ਹਾਂ, ਤਾਂ ਉਹਨਾਂ ਨੇ ਇਹ ਕਿਹਾ ਗੱਲ। ਅਤੇ ਸੰਤਾਂ ਨੇ ਰਾਜਨੀਤੀ ਦੇ ਬਾਰੇ, ਆਗੂਆਂ ਦੇ ਬਾਰੇ ਬਹੁਤ ਐਸੇ ਬਚਨ ਕੀਤੇ ਆ। ਆਗੂਆਂ ਬਾਰੇ ਤਾਂ ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜਾ ਆਗੂ ਹੋਵੇ ਉਹ 'ਚ ਧੀਰਜਤਾ ਹੋਵੇ, ਸੂਰਬੀਰਤਾ ਹੋਵੇ ਅਤੇ ਗੰਭੀਰਤਾ ਹੋਵੇ, ਵੀ ਇਹ ਤਿੰਨ ਗੁਣ ਜ਼ਰੂਰੀ ਹੋਣੇ ਚਾਹੀਦੇ। ਸੂਰਬੀਰ ਤਾਂ ਹੋਣਾ ਹੀ ਚਾਹੀਦਾ, ਧੀਰਜਤਾ ਹੋਵੇ ਵੀ ਉਹ ਉਹਦੇ 'ਚ ਧਰਤੀ ਜਿੰਨੀ ਮਾਦਾ ਹੋਵੇ, ਕੋਈ ਵੀ ਗੱਲ ਕੋਈ ਵੀ ਘਟਨਾ ਸਹਿਣ ਦਾ, ਅਤੇ ਉਹਦੇ 'ਚ ਗੰਭੀਰਤਾ ਹੋਣੀ ਚਾਹੀਦੀ ਹੈ ਵੀ ਐਵੇਂ ਨਹੀਂ ਬਿਨਾਂ ਮਤਲਬ ਤੋਂ ਬੋਲੀ ਜਾਣਾ, ਵੀ ਜਿਹੜੀ ਗੱਲ ਜਿਹੜਾ ਬੰਦਾ ਉਹਨੂੰ ਲੱਗਦਾ ਵੀ ਇਹਨੂੰ ਆਹ ਬੰਦੇ ਨੂੰ ਇੰਨੀ ਕੁ ਗੱਲ ਹੀ ਦੱਸਣੀ ਚਾਹੀਦੀ ਹੈ, ਉਹ ਉਨੀ ਕੁ ਗੱਲ ਹੀ ਦੱਸੇ, ਵੀ ਮੌਕੇ ਮੁਤਾਬਕ, ਹਾਲਾਤ ਮੁਤਾਬਕ, ਬੰਦੇ ਦੇ ਉਹਦੀ ਸਮਰੱਥਾ ਮੁਤਾਬਕ ਸਿਰਫ ਓਨਾ ਕੁ ਭੇਦ ਜ਼ਾਹਰ ਕਰਨ ਵਾਲਾ ਬੰਦਾ ਹੋਵੇ ਉਹਦੇ ਨਾਲ। ਸਿੱਖਾਂ ਦੇ ਬਾਰੇ ਤਾਂ ਜਿਹੜੀ ਗੱਲ ਉਹਨਾਂ ਨੇ ਕਹੀ ਆ ਵੀ ਹਰੇਕ ਜਿਹੜਾ ਕੋਈ ਬੰਦਾ ਜਨਮ ਲੈਂਦਾ ਵੀ ਉਹ ਜੰਮਦਾ khalsa ਹੀ ਹੁੰਦਾ, ਵੀ ਉਹ ਤੋਂ ਬਾਅਦ ਦੇ ਵਿੱਚ ਹੀ ਜਦੋਂ ਨਾਈ ਦੇ ਜਾਂਦਾ ਫੇਰ ਹੀ ਉਹਦੇ 'ਚ ਹੋਰ ਬੰਦੇ ਬਣਦੇ।
ਜੀ, ਫਿਰ ਉਹ ਜੀ। ਤੁਸੀਂ ਕਿਹਾ ਸੀਗਾ ਵੀ ਸੰਤਾਂ ਨੇ ਕਿਹਾ ਸੀਗਾ ਕਿ ਨਾਮ ਬੰਦਗੀ ਅਭਿਆਸ ਸਿੱਖਾਂ ਦਾ ਘੱਟ ਹੈ, ਜੇ ਕਰਨਗੇ ਤੇ ਫੇਰ ਹੀ sikh Raaj ਆਊਗਾ।
ਹੂੰ ਹੂੰ ਹੂੰ
ਪਰ ਇੰਨੀ ਮੋਹਰ ਜ਼ਰੂਰ ਲਾਈ ਤੀ ਵੀ ਆਊਗਾ,
ਹੂੰ
ਇਹ ਨਹੀਂ ਕਿਹਾ ਵੀ ਨਹੀਂ ਆਊਗਾ, ਪਰ ਇਹ ਯਤਨ ਕਰਨੇ ਪੈਣਗੇ।
ਹੂੰ
ਜੇ ਯਤਨ ਨਹੀਂ ਕਰਦੇ ਤਾਂ ਫਿਰ
ਉਹ ਮਹਾਰਾਜ ਦੇ ਬਚਨ ਦਾ ਅਟਲ ਹੋਣੇ ਹੀ ਹੋਣੇ ਆ। ਉਹ ਆਪਾਂ ਨਹੀਂ ਯਤਨ ਕਰਾਂਗੇ, ਆਉਣ ਵਾਲੀਆਂ ਪੀੜ੍ਹੀਆਂ ਕਰ ਲੈਣਗੀਆਂ, ਪਰ ਓਨਾ ਚਿਰ ਫਿਰ ਆਪਣੀ ਤਾਂ ਕੋਈ ਸੇਵਾ ਨਹੀਂ ਨਾ।
ਜੀ।
ਮਹਾਰਾਜ ਨੇ ਤਾਂ ਆਪਣੀ ਤਾਂ ਸੇਵਾ ਦੇਖਣੀ, ਆਪਣੀ ਬੰਦਗੀ ਦੇਖਣੀ ਆ।
ਜੀ।
ਜੇ ਆਪਾਂ ਉਸ ਪਾਸੇ ਨਹੀਂ ਜਾ ਰਹੇ ਅਤੇ ਆਪਾਂ ਤਾਂ ਮਹਾਰਾਜ ਕਿਸੇ ਨੂੰ ਤਾਂ ਮਿਲਣਗੇ, ਕਿਉਂ ਨਾ ਆਪਾਂ ਲਈਏ।
ਹੂੰ। ਹੂੰ।